ਆਹ ਦੇਖੋ ਇੱਧਰ,
ਹੂੰ, ਸਹੀ ਗੱਲ ਹੈ ਵੀ,
ਨਹੀਂ ਤੇ ਆਮ ਟਰਾਲੀਆਂ ਖੜ ਖੜ ਕਰਦੀਆਂ ਨੇਗੀਆਂ ਬਾਈ, ਸੜਕ ਤੇ ਜਾਂਦੀਆਂ ਥੋੜਾ ਵੀ ਟਰਾਲੀ ਖੜਕ ਜੂਗੀ ਬਾਈ ਟਰੈਕਟਰ ਦੇ ਮਗਰ।
ਸਹੀ ਗੱਲ ਹੈ। ਹੂੰ, ਸਹੀ ਗੱਲ ਹੈਗੀ। ਠੀਕ ਹੈ ਜੀ,
ਇੱਕ ਟਰਾਲੀ ਮਗਰ ਬਾਈ ਪੰਜ ਹਜ਼ਾਰ ਬਾਜੇ, ਚਾਰ ਹਜ਼ਾਰ ਬਾਜੇ, ਸੱਤ ਹਜ਼ਾਰ ਬਾਜੇ, ਛੇ ਬਾਜੇ।
ਠੀਕ ਆ,
ਠੀਕ ਹੈ ਜੀ, ਇਹ ਹਿਸਾਬ ਨਾਲ ਟਰਾਲੀਆਂ ਵੇਚਦੇ ਹਾਂ ਅਸੀਂ। ਕਦੇ ਟਾਇਰ ਮਾੜਾ ਨਹੀਂ ਪਵਾਉਂਦੇ, ਇੱਧਰ ਨਿਗਾਹ ਮਾਰ ਸਕਦੇ ਹੋ ਟਾਇਰਾਂ ਨੂੰ।
ਠੀਕ ਹੈ ਜੀ,
ਚੀਜ਼ ਆਪਾਂ ਜਿਹੇ ਜੀ ਬਾਈ ਜੀ ਕਹਿਣਗੇ ਉਹੇ ਜੀ ਤਿਆਰ ਕਰਕੇ ਦਵਾਂਗੇ।
ਠੀਕ ਆ,
ਜਿਵੇਂ ਵੀ ਤਰ੍ਹਾਂ ਦਾ ਬਾਈ ਜੀ ਟਰਾਲਾ ਕਹਿਣਗੇ, ਜਿਵੇਂ ਦਾ ਵੀ ਕਿਸੇ ਨੂੰ ਰੰਗ ਦੀ ਡਿਮਾਂਡ ਆ ਬਾਈ ਜੀ, ਉਹੇ ਜੀ ਵੀ ਪੂਰੀ ਹੋਊਗੀ।
ਅਸੀਂ ਤਾਂ ਜੀ ਤੁਲਮੀ ਦੇਣੀ ਆ ਅਗਲੇ ਨੂੰ, ਠੀਕ ਹੈ ਨੀ, ਅਗਲੇ ਨੇ ਤਿਆਰ ਕਰਵਾਉਣੀ ਆ, ਚਾਹੇ ਸਾਨੂੰ ਤਾਂ ਅਗਲਾ ਕਹਿ ਦੂ ਪੰਦਰਾਂ ਕੁ ਮਿੰਟ ਲਈ ਤਿਆਰ ਕਰਦੇ ਆ, ਉਹੀ ਜੀ ਕਰਵਾ ਦਾਂਗੇ।
ਠੀਕ ਆ,
ਥੱਲੋਂ ਬਾਈ ਇਹਦੀ ਮਜ਼ਬੂਤੀ ਹੋਣੀ ਹੈ, ਨਹੀਂ ਜੈਕ ਚੱਕਣਾ ਜੀ।
ਮਜ਼ਬੂਤ, ਸਹੀ ਗੱਲ ਹੈ ਨਾ।
ਠੀਕ ਹੈ ਨੀ, ਅਗਲਾ ਜਦੋਂ ਜੈਕ ਚੱਕ ਲੈਂਦਾਗਾ, ਪੱਤੀਆਂ ਥੱਲੇ ਹੀ ਟੁੱਟੀਆਂ ਪਈਆਂ ਹੁੰਦੀਆਂ ਨੇ ਜੀ।
ਹੂੰ ਹੂੰ।
ਮੌਕੇ ਤੇ ਬਾਈ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹ ਬੰਦੇ ਨੂੰ ਪੰਜ ਹਜ਼ਾਰ ਰੁਪਏ ਛੂਟ ਕੀਤੀ ਜਾਊਗੀ ਟਰਾਲੀ 'ਚ, ਐਂਡ ਜੀ ਐਂਡ ਦੀ ਰਕਮ ਜੀ।
ਲੈ ਵੀ ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ ਨਾ। ਅੱਜ ਆਪਾਂ ਬਈ ਤੁਹਾਡੇ ਲਈ ਲੈ ਕੇ ਆਏ ਜੀ ਸਸਤੇ ਰੇਟ ਦੀਆਂ ਟਰਾਲੀਆਂ ਤੇ ਵਧੀਆ ਕੁਆਲਿਟੀ ਵਾਲੀਆਂ। ਆਪਣੇ ਕੋਲੇ ਰਾਮੂ ਬਾਈ ਤੇ ਚਰਨਾ ਬਾਈ ਹੋਣਗੇ, ਤੇ ਚਰਨੇ ਬਾਈ ਹੋਰੀ ਤੇ ਰਾਮੂ ਬਾਈ ਹੋਰੀ ਪਹਿਲਾਂ ਕਰਦੇ ਸੀ ਬਾਈ ਬੱਕਰੀਆਂ ਦਾ ਕੰਮ, ਹੁਣ ਵੀ ਆ ਨਾ, ਤੇ ਬਾਈ ਨਾਲ ਨਾਲ ਹੁਣ ਇਹ ਟਰਾਲੀਆਂ ਦਾ ਕੰਮ ਜਿਹੜਾ ਤੋਰਿਆ ਹੋਇਆ।
ਹਾਂਜੀ ਹਾਂਜੀ, ਬਹੁਤ
ਕੀ ਗੱਲਬਾਤ ਆ, ਸਾਰੀ ਗੱਲਬਾਤ ਕਰ ਦਿਆਂਗੇ, ਬਸ ਬਣੇ ਰਹੋ ਵੀਡੀਓ ਦੇ ਵਿੱਚ। ਰਾਮੂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਕਿਰਪਾ ਜੀ ਮਾਲਕ ਦੀ ਬਾਈ।
ਕੀ ਕੀ ਹਾਲ ਹੈ ਚਰਨੇ ਬਾਈ?
ਠੀਕ ਠਾਕ ਜੀ ਬਾਈ ਜੀ, ਚੜ੍ਹਦੀ ਕਲਾ ਬਾਈ ਜੀ।
ਆ ਜਾ ਯਾਰ, ਇੱਧਰ ਆ ਜਾ, ਨੇੜੇ ਆ ਜਾ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਵਧਾਈਆਂ ਨੇ ਇੱਕ ਸਾਡੇ ਕੋਲੇ ਪਹੁੰਚੇ ਤੁਸੀਂ ਨਿਮਾਣੇ ਜੇ ਬੰਦਿਆਂ ਕੋਲੇ।
ਧੰਨਵਾਦ, ਧੰਨਵਾਦ ਜੀ।
ਤੁਹਾਡੇ ਚੈਨਲ ਤੋਂ ਬਾਈ ਜੀ ਅਸੀਂ ਪਹਿਲਾਂ ਇੱਕ ਛੋਟੇ ਜਿਹੇ ਲੈਵਲ ਤੋਂ ਇੱਥੇ ਤੱਕ ਤੁਸੀਂ ਹੋ ਬਾਈ ਜੀ ਸਾਨੂੰ ਪਹੁੰਚਾਉਣ ਵਾਲੇ।
ਹੂੰ, ਠੀਕ ਹੈ ਜੀ,
ਅੱਜ ਦੇਖੋ ਇੱਕ ਤੁਹਾਡੇ ਵਾਸਤੇ ਨਵੀਂ ਜਾਣਕਾਰੀ ਬਾਈ ਜੀ, ਨਵੀਆਂ ਚੀਜ਼ਾਂ ਦਿਖਾਉਣ ਲੱਗਿਆ ਇੱਕ ਟਰਾਲੀਆਂ, ਜਿਹੜਾ ਆਪਾਂ ਨੇ ਇੱਕ ਕੰਮ ਚਾਲੂ ਕਰਿਆ ਬਾਈ ਜੀ।
ਠੀਕ ਆ, ਠੀਕ ਆ,
ਪਹਿਲਾਂ ਅਸੀਂ ਬਾਈ ਜੀ ਕਰਦੇ ਹੁੰਦੇ ਸੀ ਪੁਰਾਣਾ, ਜਿਵੇਂ ਕੋਈ ਟਰਾਲੀ ਲੈ ਲਈ, ਟਰੈਕਟਰ ਲੈ ਲਿਆ ਬਾਈ ਜੀ, ਤੇ ਨਾਲ ਨਾਲ ਆਪਣਾ ਬੱਕਰੀਆਂ ਦਾ ਕੰਮ, ਉਹ ਤਾਂ ਸਭੀ ਵੀਰਾਂ ਨੂੰ ਪਤਾ ਬਾਈ ਜੀ।
ਠੀਕ ਆ।
ਤੇ ਸਭ ਤੋਂ ਪਹਿਲਾਂ ਬਾਈ, ਹਾਂ ਜੀ ਹਾਂ ਜੀ, ਸ਼ੁਰੂ ਤੋਂ ਜਾਣੀ ਕਿ ਆਪਣਾ ਵਪਾਰ ਦਾ ਹੀ ਕੰਮ ਆ ਬਾਈ ਜੀ।
ਇਹ ਕਰਦੇ ਰਹੇ ਧਿੱਗ ਜਾਣੀ ਕਿ ਆਪਾਂ ਪਹਿਲਾਂ ਵੀ ਹੈਂ। ਠੀਕ, ਠੀਕ ਆ।
ਤਾਂ ਹੁਣ ਸਾਨੂੰ ਸ਼ੌਂਕ ਜਾਗਿਆ ਵੀ ਦੁਨੀਆ ਦੀ ਆਪਾਂ ਜਿਵੇਂ ਬਾਹਰ ਵੀਡੀਓ ਦੇਖਦੇ ਆ ਵੀਰੇ, ਵੀ ਨਵੀਆਂ ਟਰਾਲੀਆਂ ਲੋਕ ਤਿਆਰ ਕਰਕੇ ਵੇਚਣ ਲੱਗ ਰਹੇ, ਡਿਜ਼ਾਈਨ ਵਾਲੀਆਂ ਤਿਆਰ ਕਰਕੇ ਵੇਚਣ ਲੱਗ ਰਹੇ ਨੇ।
ਹੂੰ ਹੂੰ, ਠੀਕ ਆ। ਹੂੰ
ਦੇਖੋ ਜੀ, ਜਿਵੇਂ ਜਿਵੇਂ ਹੁਣ ਸਮਾਂ ਬਦਲ ਜਾ ਜਾਂਦਾ, ਜਿਵੇਂ ਜਿਵੇਂ ਦੁਨੀਆ ਬਦਲਦੀ ਜਾਂਦੀ ਹੈ ਤਾਂ ਚੀਜ਼ ਬਦਲਦੀ ਜਾਂਦੀ ਹੈ ਬਾਈ ਜੀ।
ਹੂੰ, ਸਹੀ ਗੱਲ ਹੈ ਜੀ।
ਅੱਜ ਆਪਣੇ ਕੋਲੇ ਬਾਈ ਜੀ ਚਾਰ ਟਰਾਲੇ ਆਏ ਨੇਗੇ, ਦੇਖ ਸਕਦੇ ਹੋ ਬਾਈ ਜੀ।
ਅੱਛਾ,
ਜਿਵੇਂ ਹੁਣ ਚੌਦਾਂ ਚੌਦਾਂ ਸੱਤ ਦਾ ਹੋ ਗਿਆ, ਆਹ ਆ ਗਈਆਂ ਬਾਈ ਜੀ ਆਪਣੇ ਕੋਲੇ ਦੋ ਟਰਾਲੀਆਂ
ਹੂੰ,
ਬਾਰਾਂ ਸਾਢੇ ਛੇ ਜੀ।
ਬਾਰਾਂ ਸਾਢੇ ਛੇ ਜੀ।
ਹਰੇਕ ਤਰ੍ਹਾਂ ਦੀ ਟਰਾਲੀ ਹੋ ਜਾਣੀ ਕਿ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ।
ਬਾਕੀ ਕਿਸੇ ਵੀ ਵੀਰ ਦੀ ਬਾਈ ਡਿਮਾਂਡ ਹੋਵੇ ਤਾਂ ਆਪਾਂ ਪੂਰੀ ਕਰਾਂਗੇ, ਜਿਵੇਂ ਵੀ ਸ਼ੌਂਕ ਹੋਇਆ ਬਾਈਆਂ ਨੂੰ।
ਹੂੰ, ਠੀਕ ਹੈ ਜੀ,
ਅੱਜ ਕੱਲ੍ਹ ਦੇਖੋ ਜੀ ਸ਼ੌਂਕ ਨੇਗੇ, ਸ਼ੌਂਕ ਹੋ ਗਏ ਚੀਜ਼ਾਂ ਦੇ।
ਸਹੀ ਗੱਲ। ਹੂੰ,
ਠੀਕ ਆ ਜੀ, ਚੀਜ਼ ਆਪਾਂ ਜਿਹੇ ਜੀ ਬਾਈ ਜੀ ਕਹਿਣਗੇ ਉਹੇ ਜੀ ਤਿਆਰ ਕਰਕੇ ਦੇਵਾਂਗੇ।
ਠੀਕ ਆ,
ਜਿਵੇਂ ਵੀ ਤਰ੍ਹਾਂ ਦਾ ਬਾਈ ਜੀ ਟਰਾਲਾ ਕਹਿਣਗੇ, ਜਿਵੇਂ ਦਾ ਵੀ ਕਿਸੇ ਨੂੰ ਰੰਗ ਦੀ ਡਿਮਾਂਡ ਆ ਬਾਈ ਜੀ, ਉਹੇ ਜੀ ਵੀ ਪੂਰੀ ਹੋਊਗੀ।
ਠੀਕ ਆ,
ਦੂਜੇ ਨੰਬਰ ਦੇ ਵਿੱਚ ਬਾਈ ਜਿਵੇਂ ਕੋਈ ਕਹਿੰਦਾ ਬਾਈ ਆਪਾਂ ਨੂੰ ਟਰਾਲੀ ਆਹ ਤਰ੍ਹਾਂ ਦੀ ਚਾਹੀਦੀ, ਆਹ ਤਰ੍ਹਾਂ ਦੀ ਚਾਹੀਦੀ, ਉਹ ਵੀ ਆਪਾਂ ਡਿਮਾਂਡ ਬਾਈ ਜੀ ਪੂਰੀ ਕਰਨੀ ਹੈਗੀ।
ਠੀਕ ਆ।
ਹਾਂਜੀ ਹਾਂਜੀ, ਅਗਲੇ ਦੀ ਮਰਜ਼ੀ ਹੋਊ ਵੀਰੇ।
ਉਹ ਮਰਜ਼ੀ ਹੋਊ ਅਗਲੇ ਦੀ ਵੀ ਕਿੱਦਾਂ ਮਰਜ਼ੀ। ਠੀਕ।
ਦੇਖੋ ਇਹ ਵੀ ਨਹੀਂ ਹੁੰਦਾ ਕਈ ਵਾਰੀ ਅਗਲਾ ਦੱਸਾਂ ਕੀ ਸੋਚਦਾ ਬਾਈ ਜੀ, ਬਾਹਰ ਬੈਠੇ ਹੁੰਦੇ ਨੇ ਦੁਨੀਆ, ਅਗਲਾ ਕਹਿੰਦਾ ਬਾਈ ਜੀ ਸਾਨੂੰ ਸਾਈ ਪਾ ਦਿਓ ਲੱਖ ਰੁਪਈਆ।
ਹੂੰ ਹੂੰ ਹੂੰ,
ਉਹਨਾਂ ਨਾਲ ਅੱਜ ਕੱਲ੍ਹ ਬਹੁਤ ਜ਼ਿਆਦਾ ਰਿਪੋਰਟ ਹੋਣ ਲੱਗ ਰਿਹਾ।
ਠੀਕ ਆ, ਸਹੀ ਸਹੀ ਗੱਲ, ਠੱਗੀਆਂ ਹੋ ਜਾਂਦੀਆਂ ਨੇ।
ਠੀਕ ਆ ਜੀ ਗੱਲ, ਉਹ ਠੱਗੀਆਂ ਹੋ ਜਾਂਦੀਆਂ ਨੇ ਬਾਈ ਜੀ।
ਹੂੰ,
ਆਪਾਂ ਠੱਗਾ ਠੋਰੀ ਵਾਲਾ ਨਹੀਂ ਕੰਮ ਕਰਨਾ, ਆਪਾਂ ਇੱਕ ਸਾਫ਼ ਸੁਥਰਾ ਕੰਮ ਕਰਨਾ ਬਾਈ ਜੀ।
ਠੀਕ ਆ ਜੀ,
ਠੀਕ ਆ ਜੀ ਗੱਲ। ਦੇਖੋ ਪੈਸਾ ਆਪਾਂ ਰੋਜ਼ ਕਮਾਉਣ ਲੱਗ ਰਹੇ ਆਂਗੇ।
ਸਹੀ ਗੱਲ।
ਅੱਜ ਕੱਲ੍ਹ ਦੁਨੀਆਦਾਰੀ ਦੇ ਵਿੱਚ ਬਹੁਤ ਜ਼ਿਆਦਾ ਵੀਰੇ ਇਹੋ ਜਿਹਾ ਰਿਪੋਰਟ ਹੋਣ ਲੱਗ ਰਿਹਾ ਹੈਗਾ।
ਹੂੰ
ਅੱਜ ਮੈਂ ਤੇਤੋਂ ਪੰਜਾਹ ਹਜ਼ਾਰ ਰੁਪਈਆ ਟਰਾਲੀ ਦਾ ਬਾਈ ਜੀ ਪਵਾ ਲਿਆ।
ਠੀਕ ਆ,
ਠੀਕ ਆ ਜੀ, ਅੱਗੇ ਚੀਜ਼ ਕੁਛ ਹੋਰ ਹੁੰਦੀ ਆ, ਪਿੱਛੇ ਚੀਜ਼ ਕੁਛ ਹੋਰ ਹੁੰਦੀ ਹੈ। ਕਿ ਜਿਹੜੀ ਚੀਜ਼ ਹੋਊਗੀ ਆਪਾਂ ਉਹੀ ਚੀਜ਼ ਦੇਵਾਂਗੇ ਬਾਈ ਜੀ, ਜਿਹੜੀ ਆਪਣੀ ਵੀਡੀਓ ਦੇਖੀ ਹੋਊ ਅਗਲੇ ਨੇ।
ਹਾਂ ਸਹੀ ਗੱਲ ਆ, ਸਹੀ ਗੱਲ ਆ ਵੀ। ਲੈ ਵੀ ਜੇ ਤੁਸੀਂ ਟਰਾਲੀਆਂ ਖਰੀਦਣੀਆਂ ਹੋਣ ਤਾਂ ਬਈ ਤੁਸੀਂ ਚਰਨੇ ਬਾਈ ਨਾਲ ਤੇ ਰਾਮੂ ਬਾਈ ਨਾਲ ਸੰਪਰਕ ਕਰਕੇ ਟਰਾਲੀਆਂ ਖਰੀਦ ਸਕਦੇ ਹੋ।
ਹਾਂਜੀ ਬਾਈ ਜੀ।
ਨਵੀਆਂ ਹੋਣਗੀਆਂ ਵੀ ਟਰਾਲੀ ਸਾਰੀਆਂ?
ਹਾਂਜੀ ਹਾਂਜੀ। ਬਾਕੀ ਬਾਈ ਸਭ ਤੋਂ ਵੱਡੀ ਤਾਂ ਗੱਲ ਇਹ ਹੈ, ਸਾਡੀ ਆਪਦੀ ਖਰਾਦ ਆ, ਅਸੀਂ ਆਪ ਤਿਆਰ ਕਰਦੇ ਹਾਂ ਜੀ।
ਹਾਂਜੀ ਹਾਂ ਠੀਕ ਹੈ, ਠੀਕ ਹੈ ਜੀ,
ਇੱਕ ਟਰਾਲੀ ਮਗਰ ਬਾਈ ਪੰਜ ਹਜ਼ਾਰ ਬਾਜੇ, ਚਾਰ ਹਜ਼ਾਰ ਬਾਜੇ, ਸੱਤ ਹਜ਼ਾਰ ਬਾਜੇ, ਛੇ ਬਾਜੇ, ਠੀਕ ਹੈ ਜੀ।
ਠੀਕ ਆ,
ਇਹ ਹਿਸਾਬ ਨਾਲ ਟਰਾਲੀਆਂ ਵੇਚਦੇ ਹਾਂ ਅਸੀਂ, ਕਦੇ ਟਾਇਰ ਮਾੜਾ ਨਹੀਂ ਪਵਾਉਂਦੇ, ਇੱਧਰ ਨਿਗਾਹ ਮਾਰ ਸਕਦੇ ਹੋ ਟਾਇਰਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ। ਜੇ ਆਪਾਂ ਟਰਾਲੀ ਦੀ ਆਪਾਂ ਗੱਲਬਾਤ ਕਰਦੇ ਹਾਂ, ਕਿਵੇਂ ਟਰਾਲੀ ਇਹ?
ਇਹ ਟਰਾਲੀ ਬਾਈ ਜੀ ਚੌਦਾਂ ਸੱਤ ਦੀ ਟਰਾਲੀ ਹੈਗੀ।
ਠੀਕ ਹੈ ਜੀ। ਚਾਦਰ ਕਿਵੇਂ ਹੋਊ ਇਹਦੀ ਜੇ ਆਪਾਂ ਚਾਦਰ ਦੀ ਗੱਲਬਾਤ?
ਚਾਦਰ ਬਾਈ ਜੀ ਦੇਖੋ ਇੱਧਰ, ਆਹ ਤਾਂ ਦਸ ਗੇਜ ਦੀ ਚਾਦਰ ਹੈ ਜੀ, ਡੇਢ ਸੌ ਦੇ, ਹਾਂ ਜੀ, ਡੇਢ ਸੌ ਦੇ ਸਾਈਡ ਐਂਗਲ ਲੱਗੇ ਹੋਏ ਨੇ ਜੀ।
ਠੀਕ ਆ ਜੀ। ਆ ਸਾਈਡ ਵਾਲੀ। ਠੀਕ ਆ,
ਸਵਾ ਦੋ ਬਾੜ ਹੈ ਜੀ, ਇਹਦੇ ਢਾਈ ਫੁੱਟ ਬੈੱਡ ਹੈ ਜੀ, ਠੀਕ ਹੈ ਜੀ।
ਠੀਕ ਆ, ਠੀਕ ਠੀਕ ਆ ਜੀ,
ਦਸ ਨਟ ਇਹਦੀਆਂ ਹੱਬਾਂ ਨੇ ਜੀ, ਠੀਕ ਹੈ ਜੀ, ਟਾਟਾ ਦੀਆਂ ਹੱਬਾਂ ਨੇ ਹੈਗੀਆਂ।
ਠੀਕ ਆ ਜੀ। ਟਾਇਰ ਕਿਵੇਂ ਹੋਣਗੇ ਬਈ?
ਟਾਇਰ ਬਾਈ ਚਾਲੀ ਪੰਤਾਲੀ ਪੈਸੇ ਨੇ, ਪੱਕੇ ਟਾਇਰ ਨੇ ਸੀਐਟ ਦੇ, ਦੇਖ ਲਓ ਇੱਧਰ ਚੈੱਕ ਮਾਰੋ ਨਿਗਾਹ।
ਠੀਕ ਆ। ਇਹ ਟਰਾਲੀ ਹੈਵੀ ਹੋਊਗੀ ਪੂਰੀ, ਹਲਕੀ ਜੀ ਤਾਂ ਨਹੀਂ ਕਿਤੇ ਫੜ ਫੜ ਕਰੀ ਜਾਵੇ ਨਾ ਚੱਲਦੀ ਚੱਲਦੀ?
ਨਹੀਂ ਨਹੀਂ ਬਾਈ ਦੇਖੋ ਦੇਖੋ ਜੀ, ਅਸੀਂ ਤਾਂ ਜੀ ਤੁਲਮੀ ਦੇਣੀ ਆ ਅਗਲੇ ਨੂੰ, ਠੀਕ ਹੈ ਨੀ।
ਠੀਕ ਆ,
ਅਗਲੇ ਨੇ ਤਿਆਰ ਕਰਵਾਉਣੀ ਹੈ, ਚਾਹੇ ਸਾਨੂੰ ਤਾਂ ਅਗਲਾ ਕਹਿ ਦੂ ਪੰਦਰਾਂ ਕੁ ਮਿੰਟ ਲਈ ਤਿਆਰ ਕਰ ਦੇ, ਉਹੀ ਜਿਹੀ ਕਰਵਾ ਦਾਂਗੇ।
ਠੀਕ ਆ ਜੀ।
ਪਰ ਅਸੀਂ ਇਹੀ ਕਿਸਾਨ ਭਰਾਵਾਂ ਦੀ ਗੱਲ ਕਹਿੰਦੇ ਆ ਬਾਈ, ਥੋੜ੍ਹਾ ਜਿਹਾ ਹੈਵੀ ਲੋਹਾ ਬਣਵਾਓ, ਠੀਕ ਹੈ ਜੀ।
ਹੂੰ
ਰੋਜ਼ ਰੋਜ਼ ਕਿਹੜੇ ਪੈਸੇ ਲਾਣੇ ਨੇ ਆਪਾਂ ਨੇ, ਹੈ ਕਿ ਨਹੀਂ?
ਠੀਕ ਆ ਜੀ। ਤੇ ਅੱਗੇ ਹੁੱਕ ਦੀ ਗੱਲ ਜੇ ਆਪਾਂ ਗੱਲਬਾਤ ਕਰੀਏ ਬਈ?
ਹੁਣ ਹੁੱਕ ਬਾਈ ਆ ਦੇਖ ਲਓ ਇੱਧਰ, ਸਾਢੇ ਤਿੰਨ ਇੰਚੀ ਹੁੱਕ ਜੀ, ਮੱਛੀ ਹੁੱਕ ਦੇ ਵਿੱਚ ਹੈ ਜੀ ਇਹ।
ਠੀਕ ਆ, ਮੱਸੀ ਹੁੱਕ ਦੇ ਵਿੱਚ ਆ।
ਹਾਂ ਜੀ ਹਾਂ। ਬਾਕੀ ਆ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਆ ਦੇਖੋ ਇੱਧਰ ਲੋਕ ਲਾਕ, ਠੀਕ ਹੈ ਜੀ, ਲੋਕ ਲੱਗੇ ਹੋਏ ਨੇ ਜੀ।
ਠੀਕ ਆ ਜੀ। ਲੈ ਵੀ ਦੇਖ ਸਕਦੇ ਹੋਗੇ ਬਈ। ਇਹ ਪੰਪ ਕਿਵੇਂ ਹੋਊ ਇਹਦੇ ਵਿੱਚ ਜੀ?
ਪੰਪ ਬਾਈ ਡਬਲ ਜੈਕ ਹੈ ਜੀ।
ਡਬਲ ਪੰਪ ਦੇ ਵਿੱਚ ਆ।
ਹਾਂ ਜੀ ਹਾਂ ਹਾਂ ਜੀ ਹਾਂ।
ਲੈ ਡਬਲ ਪੰਪ ਦੇ ਵਿੱਚ ਹੈਗਾ। ਇਹਦੀ ਗਾਰੰਟੀ ਕਿੰਨੀ ਹੋਊ ਪੰਪ ਦੀ?
ਗਾਰੰਟੀ ਬਾਈ ਸਾਲ ਦੀ ਗਾਰੰਟੀ ਹੈਗੀ ਇਹਨਾਂ ਦੀ।
ਸਾਲ ਦੀ ਗਾਰੰਟੀ ਹੈਗੀ।
ਹਾਂ ਜੀ ਹਾਂ
ਠੀਕ ਲੈ ਵੀ ਸਾਲ ਦੀ ਗਾਰੰਟੀ ਹੈ ਮਿੱਤਰ, ਦੇਖ ਸਕਦੇ ਹੋਗੇ। ਵਧੀਆ ਟਰਾਲੀ ਹੈ ਜਾਣੀ ਕਿ ਕੁੱਲ ਮਿਲਾ ਕੇ ਰੱਸਾ ਖਿੱਚਣ ਵਾਸਤੇ।
ਹਾਂ ਜੀ ਹਾਂ। ਬਾਕੀ ਰੱਸਾ ਖਿੱਚਣ ਵਾਸਤੇ ਬਾਈ ਆ ਦੇਖੋ ਇੱਧਰ ਰੱਸਾ ਖਿੱਚਣ
ਠੀਕ ਹੈ ਜੀ। ਫੀਚਰ ਕਿਹੜੇ ਕਿਹੜੇ ਨੇ ਟਰਾਲੀ ਦੇ ਦੇ ਵਿੱਚ? ਫੀਚਰਾਂ ਦੀ ਗੱਲਬਾਤ ਕਰੀਏ ਬਈ।
ਫੀਚਰ ਬਾਈ ਦੇਖੋ ਇੱਧਰ।
ਪਹਿਲਾਂ ਤਾਂ ਜਿਵੇਂ ਇਹ ਆ ਗਿਆ ਰੱਸੇ ਵਾਲਾ ਆ ਗਿਆ ਨਾ, ਤੁਸੀਂ ਆਟੋਮੈਟਿਕ ਕਰ ਸਕਦੇ ਹੋ ਉਹਨੂੰ।
ਹਾਂ ਜੀ ਹਾਂ ਜੀ। ਬਾਕੀ ਬਾਈ ਆ ਦੇਖੋ ਇੱਧਰ ਮੰਜਾ, ਇਹ ਆ ਦੇਖੋ ਜੀ ਇੱਧਰ ਮੰਜਾ ਲੱਗਿਆ ਹੋਇਆ ਜੀ।
ਹੂੰ ਠੀਕ ਹੈ ਜੀ। ਤੇ ਇੱਕ ਇੱਕ ਇਹ ਮੰਜਾ ਆ ਗਿਆ ਨਾ ਜੀ। ਲੈ ਵੀ ਜੇ ਤੁਸੀਂ ਖੇਤ ਵਗੈਰਾ ਜਾਂ ਫਿਰ ਕਿਤੇ ਵੀ ਵੀ ਬਈ ਮੰਡੀ ਮੁੰਡੀ ਜਾਂਦੇ ਹੋ ਨਾ ਪੈਣ ਵਾਸਤੇ।
ਇਹ ਆਹ ਦੇਖੋ ਜੀ ਇੱਧਰ ਇਹ ਮੰਜਾ ਲੱਗ ਗਿਆ।
ਠੀਕ ਹੈ ਜੀ,
ਇਹਦੇ ਉੱਤੇ ਉਹਦਾ ਗਦੈਲਾ ਸਿੱਟੋ, ਖੇਸ ਸਿੱਟੋ, ਟੌਰ ਨਾਲ ਆਪਦਾ ਟੌਰ ਨਾਲ ਬੰਦਾ ਪੈ ਸਕਦਾ ਜੀ।
ਠੀਕ ਹੈ ਜੀ। ਤੇ ਇਹ ਆ ਗਿਆ ਜੀ ਆਪਣਾ ਟੂਲ ਬਾਕਸ ਆ ਗਿਆ।
ਹਾਂ ਜੀ ਹਾਂ। ਇਹ ਹੋ ਗਈ ਦੇਖੋ ਟੂਲ ਬਾਕਸ ਜੀ, ਠੀਕ ਹੈ ਨਾ ਜੀ।
ਠੀਕ ਹੈ ਜੀ। ਵੱਡਾ ਟੂਲ ਬਾਕਸ ਆ ਨਾ, ਕੋਈ ਆਮ ਨਹੀਂ ਹੈਗਾ।
ਵੱਡਾ ਜੀ, ਇਹਦੇ ਵਿੱਚ ਚਾਹੇ ਬਾਈ ਕੰਬਲ, ਖੇਸ, ਰੋਟੀ, ਕੋਈ ਵੀ ਭਾਂਡਾ ਟੀਂਡਾ ਕੁਛ ਵੀ ਰੱਖਣਾ ਜੀ, ਕੁਛ ਵੀ ਅਗਲਾ ਰੱਖ ਸਕਦਾ ਜੀ।
ਹੂੰ ਕੁਛ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ।
ਹਾਂ ਜੀ ਹਾਂ।
ਜੇ ਆਪਾਂ ਡਾਲੇ ਦੀ ਗੱਲਬਾਤ ਕਰੀਏ ਰਾਮੂ ਬਾਈ,
ਡਾਲਾ ਬਾਈ ਆ ਦੇਖੋ ਇੱਧਰ ਦਫਾ ਡਾਲਾ ਜੀ ਇਹਦਾ।
ਦਫਾ ਡਾਲਾ ਹੈ।
ਹਾਂ ਜੀ ਹਾਂ।
ਠੀਕ ਹੈ ਜੀ।
ਇਹ ਦਫਾ ਡਾਲਾ ਜੀ, ਆ ਕਰੋ ਚੈੱਕ।
ਇਹਦੀ ਕਟਿੰਗ ਕਿਵੇਂ ਹੋਈ ਹੋਈ ਹੈ ਜੇ ਆਪਾਂ ਕਟਿੰਗ ਦੀ ਗੱਲ?
ਇਹ ਲੇਜ਼ਰ ਕਟਿੰਗ ਆ ਬਾਈ ਜੀ ਇਹਦੀ, ਲੇਜ਼ਰ ਕਟਿੰਗ ਆ ਬਾਈ।
ਸਾਰੀ ਲੇਜ਼ਰ ਕਟਿੰਗ, ਹੱਥ ਵਾਲੀ ਕਟਿੰਗ ਨਹੀਂ ਹੈਗੀ, ਜਾਣੀ ਕਿ ਮਸ਼ੀਨੀ ਕਟਿੰਗ ਆ ਜੋ ਵੀ ਹੈਗੀਆਂ।
ਹਾਂ ਜੀ ਹਾਂ ਹਾਂ ਜੀ, ਲੇਜ਼ਰ ਕਟਿੰਗ ਆ ਬਾਈ।
ਲੈ ਮਿੱਤਰੋ ਦੇਖ ਸਕਦੇ ਹੋਗੇ, ਛੇ ਐਮ ਐਮ ਦਾ ਫਰਸ਼ ਆ।
ਬਾਕੀ ਆ ਛੇ ਐਮ ਐਮ ਦਾ ਫਰਸ਼ ਆ ਬਾਈ ਇਹਦਾ, ਦੇਖ ਲਓ ਇੱਧਰ। ਹਾਂ ਜੀ ਹਾਂ ਜੀ
ਠੀਕ ਹੈ ਜੀ। ਫੁੱਲ ਹੈਵੀ ਹੈ ਜਾਣੀ ਕਿ ਇਹ ਕੱਟ ਵਾਲਾ ਆ ਗਿਆ ਨਾ ਇਹ।
ਹਾਂ ਜੀ ਹਾਂ। ਬਾਈ ਆਹ ਦੇਖੋ ਇੱਧਰ,
ਹੂੰ ਸਹੀ ਗੱਲ ਹੈ ਵੀ,
ਨਹੀਂ ਤੇ ਆਮ ਟਰਾਲੀਆਂ ਖੜ ਖੜ ਕਰਦੀਆਂ ਨੇਗੀਆਂ ਬਾਈ, ਸੜਕ ਤੇ ਜਾਂਦੀਆਂ ਥੋੜਾ ਵੀ ਟਰਾਲੀ ਖੜਕ ਜੂਗੀ ਬਾਈ ਟਰੈਕਟਰ ਦੇ ਮਗਰ।
ਸਹੀ ਗੱਲ ਹੈ। ਹੂੰ ਸਹੀ ਗੱਲ ਹੈਗੀ।
ਹੈ ਕਿ ਨਹੀਂ?
ਕਿੰਨੀ ਹੈ ਇਹ ਵਿੱਚੋਂ, ਕਿੰਨੀ ਚੌੜਾਈ ਹੈ ਬਈ ਇਹਦੀ?
ਇਹ ਬਾਈ ਇਹ ਸੱਤ ਫੁੱਟ ਹੀ ਹੈ ਵਿਚਾਲੇ ਵਿੱਚੋਂ ਜੀ।
ਸੱਤ ਫੁੱਟ, ਸੱਤ ਬਾਏ ਚੌਦਾਂ।
ਹਾਂ ਜੀ, ਸੱਤ ਬਾਈ ਚੌਦਾਂ ਜੀ।
ਲੈ ਵੀ ਸੱਤ ਬਾਏ ਚੌਦਾਂ ਕੀ ਦੇਖ ਸਕਦੇ ਬਈ, ਜਾਲ ਲੱਗਿਆ ਹੋਇਆ ਨਾ ਉੱਪਰ, ਕਣਕ ਵਾਲੇ ਵਾਸਤੇ ਜਾਂ ਫਿਰ ਜੀਰੀ ਵਾਸਤੇ ਜੋ ਵੀ ਹੁੰਦਾ ਨਾ ਉਹਦੇ ਵਾਸਤੇ ਵਧੀਆ।
ਹਾਂ ਜੀ, ਹਾਂ ਜੀ, ਹਾਂ ਜੀ, ਇਹ ਬਾਈ ਐਨ ਓਕੇ ਕਰਕੇ ਖਿਲਾਰੀ ਹੋਈ ਹੈ ਜੀ।
ਠੀਕ ਆ ਜੀ। ਤੂੜੀ ਵਾਲੇ ਵਾਸਤੇ ਵਰਤਣੀ ਹੋਵੇ ਜੇ ਟੋਪੀ ਟੋਪੀ ਲੱਗਣੀ ਹੈ ਇਕੱਲੀ ਹੈਂ।
ਤੂੜੀ ਵਾਲੇ ਦੇ ਵਾਸਤੇ ਬਸ ਕੱਲੀ ਟੋਪੀ ਟੋਪੀ ਲਾਣੀ ਹੈ ਯਾਰ। ਹਾਂ ਜੀ, ਹਾਂ ਜੀ, ਬਸ ਕੱਲੀ ਟੋਪੀ ਲਾਣੀ ਹੈਗੀ ਤੂੜੀ ਤੇ।
ਠੀਕ ਹੈ ਜੀ। ਇਹਦਾ weight ਕਿੰਨਾ ਕੁ ਟਰਾਲੀ ਦਾ ਬਈ ਇਹਦਾ?
weight ਇਹਦਾ ਸਤਾਈ ਕੁਇੰਟਲ ਜੀ।
ਸਤਾਈ ਕੁਆਂਟਲ।
ਹਾਂ ਜੀ, ਹਾਂ,
ਲੈ ਵੀ ਸਤਾਈ ਕੁਆਂਟਲ weight ਆ, ਬਸ ਛੱਡ ਦੋ। ਇਹ ਵੀ ਫੁੱਲ ਹੈਵੀ ਡਾਲਾ ਲੱਗਿਆ ਹੋਇਆ ਨਾ।
ਹਾਂ ਜੀ, ਆਹ ਦੇਖੋ ਜੀ, ਲਓ।
ਤੇ ਆਹ ਟਰਾਲੀ ਬਈ ਇਹ ਕਿਵੇਂ ਹੈਗੀ?
ਇਹ ਬਾਈ ਜੀ ਤੇਰਾਂ ਸੱਤ ਆ ਗਈ।
ਤੇਰਾਂ ਸੱਤ ਆ ਗਈ ਹੈਂ। ਲੈ ਵੀ ਤੇਰਾਂ ਸੱਤ ਆ ਗਈ।
ਹਾਂ ਜੀ, ਹਾਂ, ਇਹ ਸਾਢੇ ਚੌਵੀ ਪੱਚੀ ਕੁਇੰਟਲ ਦੇ ਨੇੜੇ ਹੈ ਜੀ।
ਠੀਕ ਹੈ ਜੀ।
ਹਾਂ ਜੀ, ਹਾਂ, ਇਹਦਾ ਵੀ ਆ ਦੇਖੋ ਇਧਰ।
ਲੈ ਵੀ ਦਿਖਾ ਦੇ, ਸੇਮ ਚੀਜ਼ ਆ ਨਾ ਬਸ ਬਸ ਜੀ।
ਹਾਂ ਜੀ, ਹਾਂ, ਸੇਮ ਚੀਜ਼ਾਂ ਨੇ ਬਾਈ, ਥੋੜਾ ਜਿਹਾ ਬਸ ਥੋੜਾ ਜਿਹਾ ਫਰਕ ਹੈ ਇਹਦਾ।
ਹਾਂ, ਲੰਬਾਈ ਦਾ ਫਰਕ ਆ ਬਸ।
ਆਹ ਦੇਖੋ ਜੀ ਇੱਧਰ।
ਲੈ ਵੀ ਜਾਨ ਚਾਹੀਦਾ ਡਾਲਾ
ਹਾਂ ਜੀ, ਐ ਨਹੀਂ ਹੈਗਾ ਵੀ ਅਗਲਾ ਇੱਕ ਹੱਥ ਜੇ ਨਾਲ ਖਿੱਚ ਲੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਛੇ ਐਮ ਐਮ ਦਾ ਇਹਦਾ ਵੀ ਫਰਸ਼, ਛੇ ਐਮ ਐਮ ਦਾ ਜੀ।
ਆਇਆ ਸੇਮ ਹੁੰਦਾ ਇਹਦਾ ਫਰਸ਼ ਹੈ।
ਹਾਂ ਜੀ, ਹਾਂ,
ਲੈ ਮਿੱਤਰ ਦੇਖ ਸਕਦੇ ਹੋਗੇ। ਤੇ ਇਹ ਚੀਜ਼ ਕੀ ਆ ਬਈ?
ਇਹ ਬਾਈ ਆ ਦੇਖੋ ਇੱਧਰ ਲੋਕ ਨੇ ਹੈਗੇ,
ਲੈ ਲੈ ਵੀ ਪੂਰੇ ਖੁੱਲਣਾ ਨਹੀਂ ਹੈਗਾ, ਰਹਿਣ ਦੇ, ਜਗ੍ਹਾ ਘੱਟ ਹੈਗੀ।
ਨਹੀਂ ਲਾ ਕੇ ਦਿਖਾ ਦਿੰਦੇ ਇੱਧਰਲੇ ਬੰਨੇ ਲਾ ਦਿੰਦੇ ਜੀ ਆਪਾਂ।
ਲੈ ਬਾਕੀ ਦੇਖ ਲਾ।
ਇਹ ਆ ਦੇਖੋ ਜੀ ਇੱਧਰ ਆ ਟਾਕੀ ਖੁੱਲ ਗਈ ਜੀ।
ਲੈ ਮਿੱਤਰੋ ਕਲੱਚ ਵਾਲੀ ਆ ਜੇ ਆਪਾਂ ਕਲੱਚ ਹੈਂ।
ਇਹ ਇਹ ਆ ਦੇਖੋ ਜੀ,
ਲੈ ਵੀ ਕਲੱਚ ਲੱਗਿਆ ਹੋਇਆ ਮਿੱਤਰੋ, ਇਹਦੇ ਲੋਕ ਲੱਗ ਗਿਆ ਤੇ ਇਹਨੂੰ ਇੱਥੋਂ ਦੱਬੋ ਤੇ ਬਾਹਰੇ।
ਲੋਕ ਲੱਗ ਗਿਆ ਜੀ। ਹਾਂ ਜੀ, ਹਾਂ, ਆਹ ਖੁੱਲ ਗਈ।
ਲੈ ਮਿੱਤਰੋ ਆਹ ਚੀਜ਼ ਵਧੀਆ ਹੈਗੀ ਹੈ ਨਾ, ਖੜਕਦਾ ਜਿਹਾ ਨਹੀਂ ਹੈਗਾ, ਯਾਨੀ ਕਿ ਲੋਕ ਲਾ ਕੇ ਖੜਾ ਦੋ।
ਬਾਕੀ ਬਾਈ ਸਭ ਤੋਂ ਵੱਡੀ ਗੱਲ ਇਹ ਹੈਗੀ, ਅੱਜ ਕੱਲ ਟਰਾਲੀ ਬੰਦੇ ਤਿਆਰ ਕਰਵਾਉਂਦੇ ਨੇ ਵਿੱਚੋਂ, ਕਈ ਬੰਦੇ ਤਿਆਰ ਕਰਵਾ ਲਈ ਟਰਾਲੀ, ਅਗਲੇ ਨੂੰ ਕਹਿਣਗੇ ਬਾਈ ਘੱਟ ਤੋਂ ਘੱਟ ਵਜਨ ਬਣਾ ਦੇ।
ਹੂੰ ਹਾਂਜੀ ਠੀਕ ਆ, ਠੀਕ ਆ ਜੀ।
ਠੀਕ ਹੈ ਨਾ ਜੀ, ਘੱਟ ਤੋਂ ਘੱਟ ਵਜਨ ਅਗਲੇ ਤੋਂ ਤਿਆਰ ਕਰਵਾ ਲੈਂਦੇ ਨੇ ਬਾਈ। ਹੁਣ ਆਹ ਥੱਲੇ ਜੈਕ
ਉਹਦਾ ਫਾਇਦਾ ਹੈ ਕਿ ਨਹੀਂ ਹੈ ਵੀ ਘੱਟ ਦੇ ਵਿੱਚ?
ਬਾਈ ਦੇਖੋ, ਕਈਆਂ ਦਾ ਤੂੜੀਆਂ ਤਾੜੀਆਂ ਚਲਾਉਣੀਆਂ ਨੇ, ਇੱਧਰ ਮਾਰੋ ਜੀ ਨਿਗਾਹ, ਥੱਲੇ ਮਾਰੋ ਨਿਗਾਹ, ਅਗਲਾ ਕਹਿੰਦਾ ਬਾਈ ਘੱਟ weight 'ਚ ਕਰ ਦਿਓ ਟਰਾਲੀ ਤਿਆਰ।
ਠੀਕ ਆ ਜੀ,
ਥੱਲੋਂ ਬਾਈ ਇਹਦੀ ਮਜ਼ਬੂਤੀ ਹੋਣੀ ਹੈ, ਨਹੀਂ ਜੈਕ ਚੱਕਣਾ ਜੀ।
ਮਜ਼ਬੂਤ, ਸਹੀ ਗੱਲ ਆ ਬਈ ਨਾ।
ਠੀਕ ਹੈ ਨਾ ਜੀ, ਅਗਲਾ ਜਦੋਂ ਜੈਕ ਚੱਕ ਲੈਂਦਾ ਗਾ, ਪੱਤੀਆਂ ਥੱਲੇ ਹੀ ਟੁੱਟੀਆਂ ਪਈਆਂ ਹੁੰਦੀਆਂ ਨੇ ਜੀ।
ਹੂੰ ਹੂੰ ਸਹੀ ਗੱਲ ਹੈਗੀ।
ਠੀਕ ਹੈ ਨਾ ਜੀ, ਇਹ ਪੱਚੀ ਟਨ ਦਾ ਜੈਕ ਹੈ ਜੀ।
ਇਹ ਜੈਕ ਕਿੰਨਾ ਇਹਦੇ ਵਿੱਚ ਆ? ਪੱਚੀ ਟਨ ਦਾ ਇਹਦੇ ਵਿੱਚ ਹੈ।
ਹਾਂ ਜੀ, ਹਾਂ ਜੀ।
ਤੇ ਮਿੱਤਰੋ ਦੇਖ ਸਕਦੇ ਹੋ ਪੂਰਾ ਯਾਨੀ ਕਿ ਵਧੀਆ ਟਰਾਲਾ।
ਬਾਕੀ ਬਾਈ ਜੀ ਲੋਕ ਲਾਗ।
ਇਹ ਟਰਾਲੇ ਨੇ, ਜੇ ਆਪਾਂ ਗੱਲਬਾਤ ਕਰੀਏ ਵੀ ਟਰਾਲੀਆਂ ਨਹੀਂ ਹੈਗੀਆਂ ਨਾ ਇਹ।
ਹਾਂ ਜੀ, ਹਾਂ, ਟਰਾਲੀਆਂ ਨਹੀਂ ਟਰਾਲੇ ਨੇ ਜੀ।
ਇਹ ਦੋ ਟਰਾਲੀਆਂ ਵੀ ਇਹ ਕਿਵੇਂ ਨੇ?
ਇਹ ਬਾਈ ਜੀ ਬਾਰਾਂ ਸਾਢੇ ਛੇ ਨੇ ਗੀਆਂ, ਜਿਹੜੀ ਦਾ ਟਮਾਟਰੀ ਕਲਰ 'ਚ ਹੈ ਜੀ।
ਠੀਕ ਆ, ਹਾਂਜੀ,
ਇਹ ਬਾਈ ਜੀ ਅੱਠ ਇੰਚੀ ਚਾਸੀ ਦੇ ਵਿੱਚ ਹੈ ਜੀ।
ਅੱਠ ਇੰਚ ਚਾਸੀ।
ਇਹਦੀ ਦੋ ਫੁੱਟ ਬਾੜ ਹੈ ਜੀ, ਢਾਈ ਫੁੱਟ ਬੈੱਡ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ, ਉਹੀ ਦਸ ਨਟੀ ਹੱਬਾਂ ਨੇ ਜੀ ਇਹਦੀਆਂ, ਪੰਜਾਹ ਪੈਸੇ ਟਾਇਰ ਨੇ ਜੀ ਜੇ ਕੇ ਦੇ।
ਹੂੰ ਠੀਕ ਆ, ਪੰਜਾਹ ਪੈਸੇ ਟਾਇਰ ਨੇ।
ਹਾਂ ਜੀ, ਹਾਂ, ਇਹ ਵੀ ਮੱਛੀ ਹੁੱਕ ਦੇ ਵਿੱਚ ਹੈ ਜੀ ਤੇ ਦਫਾ ਡਾਲਾ ਜੀ ਇਹਦਾ ਵੀ।
ਠੀਕ ਆ ਜੀ। ਤੇ ਹਾਂਜੀ, ਦੋ ਫਾਰ ਡਾਲਾ। ਤੇ ਇਹ ਬਾਈ
ਹਾਂ ਜੀ, ਇਹ ਬਾਰਾਂ ਸਾਢੇ ਛੇ, ਇਹ ਬਾਈ ਕੁਇੰਟਲ ਦੇ ਵਿੱਚ ਹੈ ਜੀ, ਨੀਲੇ ਕਲਰ 'ਚ ਹੈਗੀ।
ਠੀਕ ਆ ਜੀ। ਜੇ ਆਪਾਂ ਰੰਗ ਵਾਲੀ ਗੱਲਬਾਤ ਕਰੀਏ, ਠੀਕ ਹੈ ਜੀ, ਜੇ ਆਪਾਂ ਕੋਈ ਹੋਰ ਰੰਗ ਚ ਲੈਣੀ ਹੋਵੇ ਟਰਾਲੀ ਬਈ, ਉਹ ਕਿਵੇਂ ਕਰੋਗੇ?
ਹਾਂ ਜੀ, ਦੇਖੋ ਬਾਈ ਜਦੋਂ ਹੁਣ ਟਰਾਲੀ ਅਸੀਂ ਤਿਆਰ ਕਰਵਾਉਂਦੇ ਹਾਂ, ਹੁਣ ਮੰਨੋ ਗੱਲ ਬੰਦੇ ਨੇ ਟਰਾਲੀ ਕਹਿਤਾ ਵੀ ਹਾਂ ਬਾਈ ਸਾਨੂੰ ਬਾਰਾਂ ਬਾਰਾਂ ਸਾਢੇ ਛੇ ਦੀ ਟਰਾਲੀ ਬਣਾ ਦਿਓ।
ਹੂੰ ਹੂੰ
ਉਹਨੇ ਆਰਡਰ 'ਚ ਲਿਖਾਦਾ ਬਾਈ ਮੈਨੂੰ ਟਮਾਟਰੀ ਕਲਰ ਕਰਵਾ ਦੀ, ਮੈਨੂੰ ਜੌਂਡੀਅਰ ਕਲਰ ਕਰਵਾ ਦੀ, ਠੀਕ ਉਹੀ ਜਿਹਾ ਰੰਗ ਅਸੀਂ ਉਹਨੂੰ ਚੀਜ਼ ਨੂੰ ਕਰਵਾ ਦਾਂਗੇ।
ਠੀਕ ਆ, ਠੀਕ ਆ, ਉਹੋ ਜਿਹਾ ਰੰਗ ਮਿਲ ਜੂਗਾ।
ਜੋ ਅਗਲੇ ਦਾ ਆਰਡਰ ਆਇਆ ਹੋਊਗਾ, ਅਗਲਾ ਦੱਸੂਗਾ ਫਲਾਨੀ ਜਗ੍ਹਾ ਤੇ ਆਹ ਦਨਾਲੀ ਲਵਾ ਦੇ ਜਾਂ ਇੱਥੇ ਆਹ ਸਟਿੱਕਰ ਲਵਾ ਦੇ, ਆਹ ਸਟਿੱਕਰ ਲੱਗਣਾ ਚਾਹੀਦਾ ਹੈ ਕਿ ਨਹੀਂ।
ਠੀਕ ਆ ਜੀ। ਹੂੰ ਹੂੰ ਠੀਕ ਆ, ਜਿਵੇਂ ਲੱਗੀਆਂ ਹੋਈਆਂ ਨਾ ਉੱਪਰ ਹੈਂ ਦਨਾਲੀਆਂ ਹੈਂ।
ਹਾਂ ਜੀ ਹਾਂ, ਜਿਵੇਂ ਹੁਣ ਲੱਗੀਆਂ ਹੋਈਆਂ ਨੇ। ਹਾਂ ਜੀ ਹਾਂ, ਜੇ ਇਹੋ ਜਿਹਾ ਵੀ ਅਗਲਾ ਕਹੂਗਾ ਹਾਂ ਵੀ ਇੱਥੇ ਫਲਾਨੀ ਜਗ੍ਹਾ ਤੇ ਆਹ ਸਟਿੱਕਰ ਲੱਗਣਾ ਚਾਹੀਦਾ ਗਾ, ਉਹੀ ਚੀਜ਼ ਉੱਥੇ ਲੱਗੂਗੀ।
ਠੀਕ ਆ ਜੀ, ਯਾਨੀ ਕਿ ਇੱਦਾਂ ਵੀ ਹੋ ਜਾਂਦਾ। ਹਾਂ, ਠੀਕ ਹੈ ਜੀ। ਫੋਟੋ ਲੈ ਕੇ ਆਉਣ ਆਪਣੇ ਕੋਲੇ, ਉਹੀ ਜੀ ਟਰਾਲੀ ਲੈ ਜਾਓ।
ਹਾਂ ਜੀ, ਫੋਟੋ ਭੇਜ ਦੇਣ ਬਾਈ, ਚਾਹੇ ਉਂਝ ਵੀ ਦੱਸ ਦੇਣ ਵੀ ਹਾਂ ਵੀ ਫਲਾਨੀ ਜਗ੍ਹਾ ਤੇ ਆਹ ਚੀਜ਼ ਲੱਗਣੀ ਚਾਹੀਦੀ, ਉਹੀ ਚੀਜ਼ ਲੱਗੂਗੀ।
ਹੂੰ, ਅੱਛਾ, ਉਵੇਂ ਹੀ ਕਰ ਦਿਓ।
ਬਾਕੀ ਅੱਡੋ ਅੱਡ ਸ਼ੌਂਕ ਨੇ ਬਾਈ ਜੀ ਅੱਜ ਕੱਲ੍ਹ
ਹਾਂ ਜੀ ਹਾਂ,
ਅੱਡੋ ਅੱਡ ਸ਼ੌਂਕ ਨੇ, ਸਹੀ ਗੱਲ ਹੈ।
ਦੁਨੀਆ ਦੇ। ਠੀਕ ਆ ਜੀ ਗੱਲ, ਉਹੀ ਜੀ ਡਿਮਾਂਡ ਤੁਹਾਨੂੰ ਦੱਸਿਆ ਹੀ ਪੂਰੀ ਹੋਊਗੀ ਵੀਰੇ।
ਹਾਂ ਜੀ ਹਾਂ, ਜਿਹੜੀ
ਠੀਕ
ਠੀਕ ਆ ਜੀ।
ਵੀ ਹੁਣ ਮੰਨੋ ਅਲੱਗ ਅਲੱਗ ਚੀਜ਼ ਆ,
ਆ ਜੀ, ਕਿਸੇ ਨੂੰ ਆਪਾਂ ਨੇ ਕਹਿਣਾ ਵੀ ਰੰਗ ਨਹੀਂ ਕਰਾਉਣਾ ਟਰਾਲੀ ਤੇ, ਅਸੀਂ ਉਹੋ ਜਿਹੀ ਟਰਾਲੀ ਵੀ ਦਵਾਂਗੇ ਬਾਈ, ਬਿਨਾਂ
ਬਿਨਾਂ ਰੰਗ ਤੋਂ ਵੀ ਦੇ ਦੋਗੇ?
ਬਿਨਾਂ ਰੰਗ ਤੋਂ ਵੀ ਦੇ ਦਾਂਗੇ ਬਾਈ ਜੀ, ਕੋਈ ਵਹਿਮ ਨਹੀਂ ਜੀ ਆਪਾਂ ਨੂੰ।
ਰੰਗ ਤੋਂ ਵੀ ਬਾਈ ਜੀ ਟਰਾਲੀ ਦਵਾਂਗੇ। ਠੀਕ ਆ
ਠੀਕ ਹੈ ਜੀ।
ਹਾਂ ਜੀ
ਜੀ, ਆਪਾਂ ਨੂੰ ਕੋਈ ਵਹਿਮ ਨਹੀਂ ਵੀ ਆਪਾਂ ਰੰਗ ਕਰਾਉਣਾ, ਅਗਲਾ ਜਿਵੇਂ ਦਾ ਮਰਜ਼ੀ ਕਰਾ ਲਿਆ ਆਪਦੇ ਘਰੇ ਲਿਜਾ ਕੇ।
ਠੀਕ,
ਹਾਂ ਜੀ ਹਾਂ
ਸਾਨੂੰ ਆਰਡਰ ਦਿੰਦਾ ਬਾਈ ਜੀ, ਅਸੀਂ ਉਹੋ ਜਿਹਾ ਰੰਗ ਕਰਾ ਦਾਂਗੇ। ਠੀਕ ਆ ਜੀ ਗੱਲ,
ਹਾਂਜੀ।
ਹਾਂ ਜੀ।
ਤੇ ਰੇਟ ਕਿਵੇਂ ਰਹੂਗਾ ਇਹਦਾ ਚਰਨੇ?
ਕਿਸੇ ਰੇਟ ਬਾਈ ਜੀ ਜੋ ਬਾਈ ਜੀ ਨੇ ਦੱਸਿਆਗਾ ਨੱਬੇ ਕੁ ਰੁਪਏ ਨੂੰ ਆਪਾਂ।
ਰੇਟ ਬਾਈ ਨੱਬੇ ਰੁਪਏ ਨੂੰ ਕਿਲੋ ਮਿਲੂਗਾ ਜੀ।
ਠੀਕ ਆ ਜੀ, ਹਾਂਜੀ ਹਾਂ,
ਨੱਬੇ ਰੁਪਏ ਨੂੰ ਕਿਲੋ।
ਹਾਂ ਜੀ, ਨੌ ਹਜ਼ਾਰ ਨੂੰ ਕੁਆਂਟਲ ਬਾਈ ਜੀ, ਰੈਡੀ ਕਰਕੇ ਦਵਾਂਗੇ। ਐਵੇਂ ਟਰਾਲੀਆਂ ਦੇਖੋ ਹੁਣ ਖੜੀ ਹੈ ਜੀ,
ਰੈਡੀ ਕਰਕੇ ਬਿਲਕੁਲ ਜੀ, ਇਹੀ
ਜਮਾ ਰੈਡੀ ਕਰਕੇ। ਠੀਕ ਹੈ ਜੀ।
ਨੌ ਹਜ਼ਾਰ ਨੂੰ ਕੁਆਂਟਲ।
ਕੁਛ ਲੱਗਿਆ ਹੋਊਗਾ ਬਾਈ ਜੀ, ਕੋਈ ਦਿੱਕਤ ਨਹੀਂ, ਜਿਵੇਂ ਵੀ ਤੁਹਾਨੂੰ ਦੱਸਿਆ।
ਹਾਂਜੀ,
ਬਾਕੀ ਰੰਗ ਬਾਈ ਜਿਹੜਾ ਅਸੀਂ ਕਰਵਾ ਕੇ ਦਵਾਂਗੇ, ਮਾੜਾ ਨਹੀਂ ਕਰਵਾ ਕੇ ਦਵਾਂਗੇ ਬਿਲਕੁਲ ਵੀ।
ਠੀਕ ਹੈ ਜੀ। ਮਾਨ ਤਾਨ ਬਈ ਕਿਵੇਂ ਰਹੂਗਾ ਜੇ ਕੋਈ ਆ ਜੇ ਬੰਦਾ ਹੈਂ?
ਮਾਨਤਾਨ ਬਾਈ ਜੀ ਮੌਕੇ ਤੇ ਹੋ ਜੂਗਾ ਜੀ। ਮੌਕੇ ਤੇ ਬਾਈ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹ ਬੰਦੇ ਨੂੰ ਪੰਜ ਹਜ਼ਾਰ ਰੁਪਏ ਛੂਟ ਕੀਤੀ ਜਾਊਗੀ ਟਰਾਲੀ 'ਚੋਂ ਐਂਡ 'ਚ, ਐਂਡ ਦੀ ਰਕਮ ਜੀ।
ਜਮੀ ਐਂਡ ਤੇ ਹੈਂ।
ਹਾਂ ਜੀ ਹਾਂ,
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ
ਜੋ ਰਕਮ ਜੁੜੂਗੀ ਪੰਜ ਹਜ਼ਾਰ ਰੁਪਏ ਛੂਟ ਹੋਊਗੀ ਉਹਦੇ ਵਿੱਚੋਂ ਜੀ।
ਲੈ ਵੀ ਮਿੱਤਰੋ, ਆ ਜਾਓ ਨਾ, ਜੇ ਕਿਸੇ ਵੀ ਮੇਰੇ ਵੀਰ ਨੂੰ ਵੀ ਟਰਾਲੀਆਂ ਚਾਹੀਦੀਆਂ ਹੋਣ ਤਾਂ ਤੁਸੀਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤਾਂ ਤੁਸੀਂ ਆ ਸਕਦੇ ਹੋਗੇ।
ਹਾਂ ਜੀ ਹਾਂ ਜੀ।
ਆਉਣਾ ਕਿੱਥੇ ਪਊਗਾ ਹੁਣ ਇਹ ਦੱਸ ਦਈਏ।
ਪਿੰਡ ਬਾਈ ਆਪਣਾ ਰਾਜਗੜ੍ਹ ਸੌਂਦੇ ਵਾਲਾ ਜੀ, ਤਹਿਸੀਲ ਸਮਾਣਾ ਜੀ, ਜ਼ਿਲ੍ਹਾ ਪਟਿਆਲਾ, ਪੰਜਾਬ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਹਾਂ ਜੀ
ਲੈ ਵੀ ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਟਰਾਲੀਆਂ ਚਾਹੀਦੀਆਂ ਨੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਟਰਾਲੀਆਂ ਖਰੀਦ ਸਕਦੇ ਹੋ। ਵਧੀਆ ਕੁਆਲਿਟੀ ਨੇ ਤੇ ਹੈਵੀ ਦੇ ਵਿੱਚ ਨੇ ਟਰਾਲੀਆਂ। ਸਤਿ ਸ਼੍ਰੀ ਅਕਾਲ ਬਾਈ।
ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ।